ਉਹ ਗੱਲ ਸੁਣੀ ਓਏ।
ਪਤਾ ਲੱਗੇ।
ਓਏ ਉੱਠ।
ਕੀ ਹੋਇਆ ਵੀਰੇ?
ਉਹ ਪਾਣੀ ਬੰਦ ਕਰਕੇ ਥੱਲੇ ਟੁੱਟ ਗਿਆ ਇੱਧਰ।
ਇੱਕ ਮਿੰਟ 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 ਬਾਈ ਯਾਰ, ਮੈਥੋਂ ਨਹੀਂ ਇਹ ਕੰਮ ਆਉਂਦਾ ਯਾਰ।
ਓਏ ਹੋਰ ਕੌਣ ਕਰੂ?
ਬਾਈ ਯਾਰ, ਗਰਮੀ ਦੇਖੀ ਯਾਰ, ਰੰਗ ਕਾਲਾ ਹੁੰਦਾ ਯਾਰ। ਮੈਂ ਹੁਣ ਤਾਂ ਯਾਰ ਕਾਲਜ ਚੋਂ ਪੜ੍ਹ ਕੇ ਆਇਆ ਯਾਰ।
ਉਹ ਕਾਲਜ ਤਾਂ ਹੀ ਜਾਣਾ, ਤੇਰੀਆਂ ਫੀਸਾਂ ਭਰ ਦਿੰਦਾ ਉਰੋਂ। ਚੱਲ ਯਾਰ, ਆ ਨਾਲੇ ਫੋਨ ਜਿਹਾ ਇੱਧਰ ਰੱਖ ਕੇ ਜਾ, ਇੱਥੇ ਲੱਗਿਆ ਰਹੇਗਾ।
ਫੜ ਯਾਰ, ਆ ਫੜ ਯਾਰ ਫੋਨ ਆਪਦਾ।
ਕਰਦੇ ਬੰਦ। ਹੈਲੋ, ਹਾਂ ਜੀ, ਉਹਦਾ ਵੱਡਾ ਭਰਾ ਬੋਲਦਾ ਮੈਂ। ਫੀਸ ਭਰ ਦਿੰਨੇ ਆ। ਕਿੰਨੇ? ਛੇ ਮਹੀਨਿਆਂ ਦੀ? ਅਗਲੇ ਹਫਤੇ ਭਰ ਜਾਂਗੇ ਜੀ। ਆੜਤੀਏ ਨਾਲ ਹਿਸਾਬ ਕਰਨ ਵਾਲਾ ਪਿਆ ਸੀਗਾ, ਉਹ ਕਰਕੇ ਫਿਰ ਕਰ ਦਿੰਨੇ ਆ। ਚਲੋ ਪਰਸੋਂ ਤੱਕ ਦਾ ਟਾਈਮ ਦਿਓ ਫਿਰ ਸਾਨੂੰ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਬਾਈ, ਬਾਈ ਤੇਰਾ ਬਾਪੂ
ਤੇ ਕੀ ਹੋਇਆ ਬਾਪੂ ਨੂੰ?
ਹਾਰਟ ਅਟੈਕ ਹੋ ਗਿਆ ਵੀਰੇ ਬਾਪੂ ਨੂੰ।
ਉਹ ਤੂੰ ਚੱਲ, ਅਸੀਂ ਆਉਂਦੇ ਆ।
ਠੀਕ ਆ ਬਾਈ।
ਉਹ ਦਮਨ, ਓਏ
ਕੀ ਹੋਇਆ ਬਾਈ?
ਓਏ ਬਾਪੂ ਨੂੰ ਹਾਰਟ ਅਟੈਕ ਹੋ ਗਿਆ।
ਕਿਵੇਂ ਬਾਈ?
ਤੂੰ ਜਾ ਹਸਪਤਾਲ ਲੈ ਕੇ ਜਾ, ਮੈਂ ਆਉਣਾ ਪੈਸੇ ਦਾ ਹੀਲਾ ਕਰਕੇ ਕੁਛ। ਸਤਿ ਸ਼੍ਰੀ ਅਕਾਲ ਸੇਠ ਜੀ, ਸਨੀ ਬੋਲਦਾ ਜੀ ਪੜੋ ਤੋਂ। ਪੈ- ਪੈ- ਪੈਸਿਆਂ ਦੀ ਲੋੜ ਸੀਗੀ ਜੀ, ਬਾਪੂ ਢਿੱਲਾ ਹੋ ਗਿਆ। ਪਹਿਲਾਂ ਵਾਲੇ ਵੀ ਦਵਾਂਗੇ ਜੀ, ਕੋਈ ਨਾ, ਵੀਹ ਕੁ ਹਜ਼ਾਰ ਦ- ਦੇ ਦਿਓ ਹੋਰ ਜੀ। ਗ- ਯਾਰ ਫੋਨ ਕੱਟਤਾ, ਕਿਹਨੂੰ ਪੁੱਛ।
ਬਾਈ ਕੀ ਹਾਲ ਆ? ਵਧੀਆ। ਹਾਂ ਹਾਂ, ਪਰਿਵਾਰ ਵਧੀਆ ਬਾਈ। ਹਾਂ, ਬਾ- ਬਾਪੂ ਬਾਰੇ ਗੱਲ ਕਰਦਾ ਸੀ ਯਾਰ, ਢਿੱਲਾ ਹੋ ਗਿਆ ਬਾਪੂ ਨੂੰ, ਹਾਰਟ ਅਟੈਕ ਹੋ ਗਿਆ। ਪੈਸਿਆਂ ਦੀ ਲੋੜ ਸੀ ਬਾਈ ਯਾਰ, ਦੇਖ ਲਾ ਬਾਈ ਯਾਰ ਜੇ ਹੋ ਸਕਦਾ ਵੀਹ ਕੁ ਹਜ਼ਾਰ ਰੁਪਏ ਦੀ ਲੋੜ ਸੀਗੀ। ਚੱਲ ਠੀਕ ਆ ਬਾਈ, ਚੱਲ ਜੇ ਹੋ ਗਿਆ ਬਾਈ ਕਿਤੋਂ ਮਾੜਾ ਜਿਹਾ ਦੱਸ ਦੀ ਯਾਰ।
ਪੱਕੀ ਫਸਲ ਤੇ ਗੜੇ ਮਾਰੀ ਹੋ ਜਾਵੇ, ਪੱਕੀ ਫਸਲ ਤੇ ਗੜੇ ਮਾਰੀ ਹੋ ਜਾਵੇ, ਓਏ ਫੇਰ ਅੱਗ ਫਾਹਾ ਲੈਂਦਾ ਏ। ਉਹ ਜੱਟ ਕਿਹੜੇ ਪਿੰਡ ਰਹਿੰਦਾ ਏ, ਉਹ ਜੱਟ ਕਿਹੜੇ ਪਿੰਡ ਰਹਿੰਦਾ ਏ, ਉਹ ਜੱਟ ਕਿਹੜੇ ਪਿੰਡ ਰਹਿੰਦਾ ਏ।
ਬਾਈ, ਓ ਬਾਈ, ਬਾਈ ਓਏ, ਓ ਬਾਈ, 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 ਬਾਪੂ ਨੀ ਰਿਹਾ ਓਏ। ਓ ਬਾਈ ਉੱਠ ਓਏ, ਓ ਬਾਈ ਆ ਗਿਆ ਨਾ ਬਾਈ, ਬਾਪੂ ਨੀ ਰਿਹਾ ਓਏ, ਬੜਾ ਬਾਪੂ ਨੀ ਰਿਹਾ ਬਾਈ।
ਉਹ ਧੀਆਂ ਪੁੱਤ ਹੀ ਪੜਾਏ ਮਸਾਂ ਜਾਂਦੇ ਨੇ, ਇਹ ਹਾਲ ਹੈ ਜੱਟਾਂ ਦੇ ਘਰ ਦਾ। ਉਹ ਜਿੱਥੇ ਹੁੰਦੀ ਐ ਪਾਬੰਦੀ ਹਥਿਆਰ ਦੀ, ਤੇ ਤੁਸੀਂ ਕਹਿੰਦੇ ਫੈਰ ਕਰਦਾ। ਕੀ ਦੇ ਕੇ ਕੁੜੀ ਨੂੰ ਸਹੁਰੀ ਤੋਰਨਾ, ਓਏ ਕੀ ਦੇ ਕੇ ਕੁੜੀ ਨੂੰ ਸਹੁਰੀ ਤੋਰਨਾ, ਉਹ ਨਿੱਤ ਸੋਚਾਂ ਵਿੱਚ ਵਹਿੰਦਾ ਏ। ਸਾਨੂੰ ਦੱਸਿਓ ਜਰਾ ਕਿ ਗਾਉਣ ਵਾਲਿਓ, ਉਹ ਜੱਟ ਕਿਹੜੇ ਪਿੰਡ ਰਹਿੰਦਾ ਏ।